Punjab ਦੇ ਵਿੱਚ ਕੇਂਦਰ ਸਰਕਾਰ ਦੇ ਮੁਫਤ ਸੁਵਿਧਾ ਕੈਂਪ ਲਾਏ ਗਏ ਬੀਜੇਪੀ ਦੇ ਵੱਲੋਂ ਤੇ ਅੱਜ ਤੜਕਸਾਰ ਹੀ Punjab ਪੁਲਿਸ ਦੇ ਵੱਲੋਂ ਇਹਨਾਂ ਕੈਂਪਾਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਦੇ ਵਿੱਚ ਬੀਜੇਪੀ ਲੀਡਰਾਂ ਨੂੰ ਤੇ ਵਰਕਰਾਂ ਨੂੰ ਚੁੱਕਿਆ ਗਿਆ ਹੈ, ਜਿਸ ਦੇ ਖਿਲਾਫ ਅੱਜ ਇੱਕ ਬੀਜੇਪੀ ਦਾ ਵਫਦ ashwani sharma ਦੀ ਅਗਵਾਈ ਦੇ ਵਿੱਚ Punjab ਦੇ ਰਾਜਪਾਲ ਨੂੰ ਮਿਲਿਆ। ashwani sharma ਨੇ ਕਿਹਾ ਹੈ ਕਿ ਜੋ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਹੈ, ਉਹ ਕੇਂਦਰ ਸਰਕਾਰ ਕਰ ਰਹੀ ਹੈ, ਪਰ Punjab ਸਰਕਾਰ ਕੇਂਦਰ ਸਰਕਾਰ ਦੇ ਕੰਮਾਂ ਦੇ ਵਿੱਚ ਅੜਚਨ ਪੈਦਾ ਕਰ ਰਹੀ ਹੈ। ਹਾਲਾਂਕਿ ਡਾਟਾ ਚੋਰੀ ਦਾ ਆਰੋਪ ਲੱਗ ਰਿਹਾ ਹੈ ਕਿ Punjab ਦੇ ਲੋਕਾਂ ਦਾ ਡਾਟਾ ਚੋਰੀ ਹੋ ਰਿਹਾ ਹੈ ਇਹਨਾਂ ਕੈਂਪਾਂ ਦੇ ਵਿੱਚ। ਇਸ ਦੇ ਉੱਪਰ ਜਦੋਂ ਸਵਾਲ ਕੀਤਾ ਗਿਆ ਤਾਂ ashwani sharma ਨੇ ਠੋਕ ਕੇ ਜਵਾਬ ਦਿੱਤਾ ਹੈ।
ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ C S C common service centre ਦੇ ਮਾਧਿਅਮ ਨਾਲ, ਜਿਹੜੇ ਕਿ ਆਥੋਰਾਈਜ਼ ਨੇ ਗਵਰਨਮੈਂਟ ਇੰਡੀਆ ਤੋਂ, ਉਹਨਾਂ ਦੇ ਮਾਧਿਅਮ ਨਾਲ ਕਿ Punjab ਦੇ ਲੋਕਾਂ ਨੂੰ, ਕਿਸਾਨ ਨੂੰ, ਦਲਿਤ ਨੂੰ, ਗਰੀਬ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹੱਈਆ ਕਰਾਈਆਂ ਜਾਣ। ਕੰਮ ਤਾਂ Punjab ਸਰਕਾਰ ਦਾ ਸੀ, ਲੇਕਿਨ Punjab ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ, ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ ਅਵਗਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ, ਅਰੇ ਪੋਲੀਟੀਕਲ ਲੜਾਈ ਹੈ ਨਾ, ਪੋਲੀਟੀਕਲ ਤਰੀਕੇ ਨਾਲ ਲੜੋ। ਬੀਜੇਪੀ ਕੋਲੋਂ ਇੰਨਾ ਡਰੀ ਕਿਉਂ ਜਾਂਦੇ ਪਏ ਹੋ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ, ਆਯੁਸ਼ਮਾਨ ਯੋਜਨਾ ਦਾ ਉਹ ਲਾਭ ਨਾ ਮਿਲੇ? ਕਿਆ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਚੁੱਕੇ ਨੇ ਚੁੱਕੇ ਨੇ ਫ੍ਰੀ ਮੈਡੀਕਲ ਸੁਵਿਧਾ ਨਹੀਂ ਮਿਲਣੀ ਚਾਹੀਦੀ? ਕਿਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਉਣਾ ਚਾਹੀਦਾ? ਕਿਆ ਗਰੀਬ ਦੇ ਘਰ 'ਚ, ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ, ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ? ਇਹ ਮਾਨ ਸਾਹਿਬ ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ। ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ, ਉਹਨਾਂ ਨੂੰ ਵੀ ਸਮਝ ਆਉਂਦਾ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ ਛੇ ਛੇ ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ। ਔਰ ਛੇ ਸੱਤ ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। Punjab ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ, ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ? ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ, ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ Punjab ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ। ਕਿੰਨੇ ਲੱਖ ਫਾਰਮ ਸੀ? ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ। ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ, ਇਹ ਝੂਠੇ ਬੰਦੇ ਖੜੇ ਕਰਨਗੇ। ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ, ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਅਸੀਂ ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ, ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ, ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ, ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਇਸ ਕਰਕੇ ਇਹ ਸਰਕਾਰ ਨਕੰਮੀ ਹੈ। ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਇਹਦੀ ਨਿੰਦਾ ਕਰਦੇ ਹਾਂ। ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਹੈ ਨਾ, ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲੀਟੀਕਲ ਪਾਰਟੀ ਦੇ ਨਾਤੇ ਬੀਜੇਪੀ ਨੇ ਗੋਡੇ ਲਵਾਏ ਆ ਨਾ, ਔਰ ਜਿਹੜੀ ਇਹ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ, ਇਹ ਸਰਕਾਰ ਡਰੀ ਹੋਈ ਹੈ। ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅੜਚਨ ਪਾ ਰਹੀ ਹੈ, ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ।